ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਲਖੀਪੁਰ ਦੇ ਵਿੱਚ ਚਾਰ ਕਿਸਾਨ ਸ਼ਹੀਦ ਕਰਨਾ ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਮਦੀਤ ਨੂੰ ਸ਼ਹੀਦ ਕਰਨਾ ਔਰ ਸ਼ੋਭ ਕਲਨ ਨੂੰ ਸ਼ਹੀਦ ਕਰਨਾ ਇਹ ਜਾਇਦਾ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਬਾਓ ਤੇ ਲੋਕਾਂ ਦੇ ਰਸਤੇ ਇਹ ਜਾਇਜ਼ਾ ਕਮੀ ਇਹਦਾ ਜਵਾਬ ਦੇ ਦਿਓ ਬਸ ਇੱਕ ਮਿੰਟ ਜਵਾਬ ਲੈ ਲਓ ਪਲੀਜ਼ ਬਾਤ ਦਿਓ ਸਾਡਾ ਲਾਓ ਜਵਾਬ ਚਲੋ ਇਹਨਾਂ ਨੂੰ ਇੱਕ ਮਿੰਟ ਜਵਾਬ ਲੈ ਲੈਂਦੇ ਹਾਂ ਇੱਕ ਮਿੰਟ ਜਵਾਬ ਜਵਾਬ ਲੈਣ ਦੇਣੀ ਹੈ ਬਲਾਦੀ ਨੇ ਸਰਦਾਰ ਜੀ ਬਾਕੀ ਸਰਦਾਰੀਓ ਸਾਡੇ ਵੀ ਸਾਡੇ ਸਾਥੀ ਪਹਿਨੀ ਕਰਦੇ ਸਦਾ ਦਿੱਤੀ ਆਣ ਜੀ ਆਣ ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ ਵੋਟਾਂ ਪੈਣੀਆਂ ਵੋਟਾਂ ਮੰਗਣੀਆਂ ਤੁਸੀਂ ਤੁਹਾਡਾ ਵੀ ਹੱਕ ਹੈ ਜਿਹੜੇ ਸਵਾਲ ਤੁਸੀਂ ਕਰਦੇ ਹੋਗਾ ਜਵਾਬਾ ਦੇਣਾ ਮੇਰੇ ਲਾਡੀ ਨੇ ਗਲਤੀ ਕੀਤੀ ਬਟੂ ਲੇਖਕੀ ਵੀ ਵਾਲੀ ਹੈ ਜਾਂ ਜਿਹੜੇ ਵੀ ਸ਼ਹੀਦ ਹੋਏ ਨੇ ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਹੱਲਾ ਵਾਪਰਦਾ ਰੁਕ ਜਿਹੜੀਆਂ ਦਾ ਤੁਹਾਨੂੰ ਦਿੰਦਾ ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ ਸਾਨੂੰ ਵੀ ਹੋਣਾ ਚਾਹੀਦਾ ਸੀ ਵੀ ਤੁਹਾਡੇ ਨਾਲ ਜਿੱਥੇ ਕੋਈ ਧੱਕਾ ਹੋਦਾ ਹੈ ਜਿੱਥੇ ਲੋਕਾਂ ਦਾ ਰੋਸ ਹੈ ਨਾ ਤੁਹਾਡਾ ਤੁਹਾਡੇ ਨਾਲ ਨਾ ਪੁਲਿਸ ਸੈੱਟ ਨਹੀਂ ਹੈ ਸਤਿ ਸ੍ਰੀ ਅਕਾਲ ਨੰਬਰ 2 ਬਾਹੀ ਦੀ ਕੰਮ ਜਿੱਦੀ ਗੱਲ ਆਪਾਂ ਹੁਣ ਜਿਹੜੇ ਗੱਲ ਮਨਾਈ ਹੈ ਜਾਂ ਜਿਹੜੀ ਗੱਲ ਆਪਾਂ ਸੁਣਿਆ ਵੀ ਜਿਹੜੇ ਤੇਨ ਕਾਨੂੰਨ ਵਾਪਸ ਹੋਏ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੀ ਵੀ ਅਸੀਂ ਇੱਥੇ ਐਮਐਸਬੀ ਲਾਗੇ ਬਿਲਕੁਲ ਉਹ ਗੱਲ ਉੱਤੇ ਵੀ ਉੱਤੇ ਰੁਕੀ ਰਹੀ ਹੈ ਕਹਿੰਦਾ ਇਹ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ ਉਹ ਹੋਣੀ ਚਾਹੀਦੀ ਹੈ ਰਿਲੇਟਡ ਸਪਿਰਿਟਸ ਵੀ ਹੋਣੀ ਹੈ ਜੇ ਕੋਈ 1 ਸੈਕਿੰਡ ਪਾਏ ਤਾਂ ਕੋਈ ਨਾ ਸਾਡੀ ਗੱਲ ਸਾਫ਼ੀ ਕਰਨਾ ਲੱਸੀ ਜ਼ਰੂਰ ਸਰਕਾਰ ਜੋ ਵੀ ਕਰ ਉਹ ਹਾਈ ਸਪਿਰਿਟ ਦੇ ਵਿੱਚ ਰਿਮੇਟ ਹੋਣੀ ਚਾਹੀਦੀ ਜਿਹੜੀ ਚੀਜ਼ ਆਪਣਾ ਰੂਸ ਪ੍ਰਦਰ ਕਰ ਲਈ ਦਿੱਲੀ ਜਾਂਦੀ ਸੀ ਬਰਕਸਪਤੀ ਦੀ ਗੱਲ ਹੈ ਸਰਕਾਰਾਂ ਦਾ ਰੋਲ ਪੀਸ ਤੇ ਆਪਣਾ ਰੋਲ ਪਾਉਣਾ ਪਰ ਉਹਦੇ ਵਿੱਚ ਨਿਸ਼ਾਨ ਹੈ ਕਿ ਵਿਦਿਅਕ ਕਿੱਦਾ ਹੋਇਆ ਪੰਜਾਬੀਆਂ ਦਾ ਇਹ ਬਕਰੀ ਨਿਸ਼ਾਨ ਜਬੰਦ ਦਾ ਪਰ ਕਈ ਵਾਰ ਕੀ ਹੁੰਦਾ ਹੈ ਕੋਈ ਕੁਝ ਮਸਲੇ ਜਿਹੜੇ ਨੇ ਉਹ ਮਸਲੇ ਹਮੇਸ਼ਾ ਬੇਸ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਵਰਸਿਟੀ ਲੀਡਰਸ ਨੇ ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬਹਿ ਕੇ ਕੰਮ ਕਰਦਾ ਹੈ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਆਂ ਵੇਖੋ ਇਹ ਇਲੈਕਸ਼ਨ ਦਾ ਉਮਰ ਹੋ ਨਹੀਂ ਹੋਰ ਵੀ ਨੇ ਇਹ ਤੋਂ ਬਾਅਦ ਅੱਗੇ ਵੀ ਇਲੈਕਸ਼ਨਾਂ ਹੋਣਗੀਆਂ ਸਾਨੂੰ ਇਸ ਦੀ ਨਿਬੇੜਾ ਕਰਨਾ ਹੀ ਕਰ ਤੇ ਜਿਹੜਾ ਹੋਣਾ ਅਸੀਂ ਚਾਹਦੇ ਆਂ ਵੀ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨਸ ਦੇ ਲੀਡਰਸ਼ਿਪ ਆ ਸਾਰੇ ਸਿਆੜੇ ਆ ਆਪਾਂ ਆਪਾਂ ਇਹ ਗੱਲ ਭੁੱਜੀਏ ਵੀ ਆਪਾਂ ਕਿਹੜੀ ਪਾਰਟੀ ਦੇ ਐ ਤੇ ਆਪਾਂ ਇੱਕ ਹੀ ਆ ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਵੀ ਦੀ ਆ ਚੀਜ਼ ਜਾਇਜ਼ ਹੈ ਨਾ ਆਪਾਂ ਕਿਹਦਾ ਹੱਕ ਨਹੀਂ ਹਰ ਚੀਜ਼ ਦਾ ਨਿਕੂਗਾ ਤਾਂ ਯਕੀਨ ਤੋਂ ਬੰਨੇ ਮੇਰੀ ਇਹ ਨਹੀਂ ਇਲੈਕਸ਼ਨ ਇਹ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ ਆਪਾਂ ਸਤਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰੀਏ ਜੀ ਜੀ ਛੋਟਾ ਨੂੰ ਗਾਰੇ ਛੇ ਹੀ ਹੈ ਵੀ ਆਪਾਂ ਸਾਰੇ ਭਰਾ ਰਾਜਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ ਤੁਹਾਡਾ ਹੱਥ ਬੰਦਾ ਤੁਹਾਡਾ ਰਾਈਟ ਹੈ ਅਸੀਂ ਤੁਹਾਨੂੰ ਜਵਾਬ ਦੇ ਵੀ ਹੈ ਜਿੱਤੇ ਅਸੀਂ ਵੋਟਾਂ ਲੈਂਦੀਆਂ ਸਾਰੀ ਪਾਰਟੀ ਵਾਲਿਆਂ ਨੇ ਸਾਰਿਆਂ ਕੋਈ ਜਵਾਬ ਕੁਝ ਉਹ ਸਾਰੇ ਉਹ ਮੋੜ ਦੀ ਗੱਲ ਕਰਦੇ ਹਾਂ ਜਿਹੜੇ ਸਭਨਾਂ ਨੂੰ ਗੋਲੀ ਮਾਰਨੀ ਜੈਸੇ ਵੀ ਉਹਦੇ ਤੇ ਤੁਸੀਂ ਕੀ ਕੀਤਾ ਢੱਕੀ ਹੈ ਜੀ ਵੇਖੋ ਮੈਂ ਜਵਾਬ ਦੇਉਣੀ ਨਹੀਂ ਤੁਹਾਡੀ ਤੇਰੀ ਚੀਜ਼ ਦਾ ਮੇਰੇ ਹੱਕ 'ਚ ਹੈ ਨਾ ਅਚਾਨਕੇ ਕਹਿਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕਿਤੇ ਇਹ ਸਰਕਾਰ ਤੇ ਪੁਲਿਸ ਦੇ ਉਹਦੇ ਵਿੱਚ ਕੋਈ ਗੈਰ ਹੋਣੀ ਇਦਾਂ ਨਾ ਮਰ ਕਰੀ ਜਾਈਏ ਮੈਨਾਂ ਨੂੰ ਸਮਝ ਨਹੀਂ ਆਉਂਦਾ ਪੁੱਛਵਾ ਲਈ ਪੁੱਛਿਆ ਕੀ ਗੱਲ ਹੈ ਜਿਹੜਾ ਕਾਨੂੰਨੀ ਚੀਜ਼ਾਂ ਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ ਜਨਾਬ ਗੁਰਿੰਮਾਨ ਦਾ ਆਕਰ ਕਿਨੇ ਦਿੱਤਾ ਜੀ ਉਹ ਇੱਕ ਮਿੰਟ ਜੇ ਕੋਈ ਗਲਤੀ ਹੋ ਗਈ ਉਸ ਪਹਿਲੇ ਕਰਵਾ ਲਓ جان نہیں بچا ਮੈਂ ਕਹਿੰਦਾ ਇਹ ਕਰਨਾ ਹੈ ਵੀ ਅਸੀਂ ਜਿੱਤੇ ਗੱਲ ਹੋਏਗੀ ਕਿਸਾਨੀ ਦੇ ਹੱਕ ਦੀ ਤੁਹਾਡੇ ਨਾਮ ਕਰਾਂਗੇ ਬਾਜਵਾ ਲਈ ਇਸ ਤੇ ਯਕੀਨ ਹੋਣਾ ਚਾਹੀਦਾ ਜਿੰਨਾ ਉਹ ਤਾਂ ਜਿਹੜੇ ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਟਾ ਦਿਓ ਜਿਹੜੇ ਹੁਣ ਫੜ ਕੇ ਅੰਦਰ ਜੀ ਰਹੇ ਨੇ ਅੰਦਰ ਵੀ ਨਾ ਲਿਖੀ ਪਰ ਖੀਰੀ ਵਾਹ ਚਲੋ ਜੀ ਅਸੀਂ ਕਰਨਾ ਹੈ ਕਰਾਂਗੇ ਇਹ ਤਾਂ ਵੀ ਗੱਲ ਹੈ ਹੋਰ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਬੋਲ ਕਿੱਥੇ ਆਪ ਤਾਰ ਆ ਜੀ ਸ਼ੁਭਕਾਮਨਾ

ਬਣਿਆ ਦੇ ਫਰੋਦੀਆ ਮਲਾਦੇ ਬਰੋਦੀਆ ਮਜ਼ਦੂਰ ਬਰੋਦੀਆ ਉਹਦੇ ਲਈ ਮੋਰਚਾ ਲੱਗਾ ਸੀ ਜਿਹਦੇ 700 ਬੰਦਾ ਸਾਡਾ ਸ਼ਹੀਦ ਹੋਇਆ 736 ਬੰਦਖਸ਼ ਚੇਤਾ ਕੇ ਜਿਹੜੇ ਬੰਦੇ ਸ਼ਹੀਦ ਹੋ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਹੋ ਸਾਰੇ ਵਾਪਸ ਲਏ ਜਾਣਗੇ ਬਾਜਵਾਰੀ ਅੱਜ ਤੱਕ ਵੀ ਉਹ ਕੇਸ ਪੈਂਡਿੰਗ ਪਏ ਆ ਵਾਪਸ ਨਹੀਂ ਸਾਡੀ ਬੇਨਤੀ ਆ ਤੁਸੀਂ ਉਸ ਅਦਾਰੇ ਦੇ ਮੈਂਬਰ ਬਣਨਾ ਵਾ ਦੇਸ਼ ਤੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ ਆ ਦੇਸ਼ ਤੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ ਮਜ਼ਦੂਰ ਨੂੰ ਕੀ ਚਾਹੀਦਾ ਦੁਕਾਨਦਾਰ ਨੂੰ ਕੀ ਚਾਹੀਦਾ ਮੁਲਾਦਬ ਨੂੰ ਕੀ ਚਾਹੀਦਾ ਉੱਥੇ ਇਹ ਸਾਰੇ ਫੈਸਲੇ ਹੋਣੇ ਆ ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ ਤੁਸੀਂ ਜਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ ਹਿੰਦੁਸਤਾਨ ਦੇ ਅਡਾਨੀਆਂ ਬਾਨੀਆਂ ਦੇ ਅਰਬਾਂ ਦੇ ਖਰਮਾ ਰ ਪਏ ਮੋਦੀ ਨੇ ਮਾਫ ਕਰਕੇ ਮੋਦੀ ਦਾ ਨਾਰਾ ਸੀ ਸਖਦਾ ਸਾਲ ਸਬਦਾ ਵਿਕਾਸ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਪੀ ਵਿਕਾਸ ਦੋਸਤਾਂ ਦੇ ਅਡਾਨੀਆਂ ਤੇ ਬਾਨੀਆਂ ਦਾ ਹੋ ਗਿਆ ਹਿੰਦੁਸਤਾਨ ਦੀ ਮੰਨ 1% ਆਬਾਦੀ ਕੋਲੋਂ ਬਾਜਵਾ ਦੀ 40% ਹਿੰਦੁਸਤਾਨ ਦਾ ਸਰਮਾਇਆ ਉਹਨਾਂ ਦੇ ਕੋਲ ਹੈ 40% ਅਡਾਨੀਆਂ ਬਾਨੀਆਂ ਦੇ ਕੋਲ ਹੈ ਇਹ ਦਿਨ ਆਰਸੇ ਤੋਂ ਦਵਾਦਾ ਵਾ ਇਹ ਚੱਕ ਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% ਫਰਮਾਇਆ ਵਾ ਅਦਾਨੀ ਨਾਂ ਬਾਨੀਆਂ ਕੋਲ ਜੇ ਅਸੀਂ ਇਹ ਗੱਲ ਕਹਿੰਨੇ ਆ ਉਹਨਾਂ ਦਾ ਅਰਬਾਂ ਦੇ ਖਰਬਾ ਪਈਆ ਤੁਸੀਂ ਮਾਫ ਕਰ ਦਿੱਤਾ ਕਿਸਾਨ ਦੇਸ਼ ਦਾ ਜਿਹੜਾ ਅੰਨ ਦਾਤਾ ਵਾ ਮੋਦੀ ਵੀ ਕਿਸਾਨ ਦਾ ਪਿਆਰਾ ਕੀਤਾ ਆ ਖਾਂਦਾ ਫੇਰੇ ਉੱਟ ਕੇ ਤੁਸੀਂ ਵੀ ਬਾਜਵਾਜੀ ਕਹਿੰਦੇ ਹੋ ਬੱਬੂ ਜੀ ਤੁਸੀਂ ਵੀ ਕਹਿੰਦੇ ਹੋ ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨ ਦਾਤਾ ਹੋਵੇ ਉਹ ਛੜਕਾਂ ਦੇ ਰੋਲਦਾ ਫੇਰੇ ਉਹਨੂੰ ਕੋ ਪੁੱਛੀਏ ਨਾ ਦਿੱਲੀ ਸਾਡਾ ਨਹੀਂ ਅਸੀਂ ਦੇਸ਼ ਦੇ ਵਤਨਿਕ ਹੈ ਚਾਹਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ ਇਦੋਂ ਵੱਡਾ ਸਾਡੇ ਨਾਲ ਕੋਈ ਦੇਨਸ਼ਾ ਵੀ ਨਹੀਂ ਹੋ ਸਕਦੀ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਲਾਡੀ ਬਿਲਕੁਲ ਸਹੀ ਗੱਲ ਤੋਂ ਹੈ ਉਹ ਆਪਣਾ ਤੋਂ ਦਿਨਾਲਾ ਧੱਕੇ ਮਾਰੋ ਧੱਕੇ ਦਾ ਚੋਣ ਹੋਵੇ ਵੀਡਾਗੀ ਚੋਣ ਹੋਵੇ ਜੇ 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 ਕੋਈ ਦੋਨਾ ਸਾਫ ਹੋ ਜਾਂਦੇ ਆ ਵੀ ਨਹੀਂ ਕਰਦੇ ਹੋ ਜਿਹੜਾ ਜੀ ਬਹੁਤ ਹੀ ਮਾਰਨ ਦੀ ਗੱਲ ਹੈ ਕਿਸੇ ਪੁੰਗਾ ਘੋੜੀਆਂ ਹੀ ਮੰਨਿਆ ਚਾਰ ਜਹੋ ਤੁਸੀਂ ਸਮਝੇ ਤੁਸੀਂ ਵੀ ਹੈ ਉਹ ਕੋਈ ਕਰਦੇ ਆ ਤੇ ਦੁਨੇਸ਼ ਮੋਦੀ ਵੀ ਪਹਿਲਾਂ ਸਸਤੀ ਕਰ ਬੇਨਤੀ ਆ ਕਿ ਅਸੀਂ ਬਾਕੀ ਰਾਮ ਆ ਗਿਆ ਇੱਥੇ ਜੁਨਾ ਨਾ ਉਹ ਦਹੀ ਅਜੀ ਤੁਸੀਂ ਉਤਾਰੀਆ ਬਹਾਨਿਆ ਇਹ ਤੇ ਦੁਕਾਨ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ ਬਿਲਕੁਲ ਆ ਸਾਡੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਰੋਡ ਲਾਈਨ ਆਏ ਹੋ ਪਰ ਇਹ ਜਿਹੜੀ ਮੋਟਾ ਇਹਨਾਂ ਵਿੱਚ ਕੋਈ ਕੋਈ ਮੰਗਾਂ ਮਸਲੇ ਆ ਉਹ ਤੁਹਾਨੂੰ ਦੱਸ ਆਏ ਆ ਪਰ ਅੱਜ ਇਹਨਾਂ ਦੀ ਜਿਹੜੀ ਦੋ ਤਸ਼ਾ ਪ੍ਰਸ਼ਾਸਨ ਨੇ ਕੀਤੀ ਆ ਇਹ ਅਸੀਂ ਤੁਹਾਨੂੰ ਮੁਸ ਕਰਦੇ ਆ ਉਸ ਗਲਤੀ ਦੀ ਮਾफी ਕਰਦੇ ਆ ਉਸ ਗੱਲ ਦੀ ਹੋਈ ਆ ਉਸ ਗੱਲ ਦੀ ਮਾਫੀ ਚਾਹਨਾ ਤੇ ਸਾਡੇ ਬਿਜਲੀ ਦੇਣੇ ਉਹਨਾਂ ਨੂੰ ਧੱਕੇ ਵੱਜੇ ਹੁਣ ਅਸੀਂ ਇੱਥੇ ਬੈਠੇ ਆ ਤੁਸੀਂ ਗੱਲ ਕਰ ਰਹੇ ਹੋ ਅਸੀਂ ਕੀ ਮਤਲਬ ਸਾਡੇ ਕੋਲ ਉਸ ਤੋਂ ਪੁੱਛ ਵੀ ਨਹੀਂ ਆਇਆ ਉਸ ਲਈ ਇਹ ਨਾਲੇ ਇਸ ਤਰੀਕੇ ਨਾਲ ਹੁੱਲੜਵਾਦੀ ਦਾ ਜਹਾ ਤੱਕ ਤੁਹਾਨੂੰ ਤੋੜ ਕਰਾਂਗੇ ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ ਅਸੀਂ ਸਾਡਾ ਸੁਆਗਤ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ ਇਹਨਾਂ ਬੰਦੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਕਿ ਸਾਨੂੰ ਇਹ ਨਹੀਂ ਦੇ ਰਹੀ ਉਹ ਯਾਰ ਕਿਉਂ ਪਕਾ ਲੰਪੀ ਖਰੀਦ ਕਰਨ ਦੀ ਕਾਨੂੰਨ ਦੇ ਦਿੱਤਾ ਜਾਵੇ ਐਮ ਐਸ ਪੀ ਤੇ ਹੈ ਹੀ ਆ ਪਰ ਉਹਨਾਂ ਖਰੀਦੋਂ ਦਾ ਜਿਹਾ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੂ ਘੱਟ ਫਸਲ ਦੇਣੀ ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਦਿੱਕੇ ਤੁਸੀਂ ਕੀ ਸੁਭ ਕਰ ਸੀਗਾ ਜਿਹੜਾ ਨੌਜਵਾਨ ਸਿੱਤੀਆ ਗੋਆਂਿਆਂ ਪਾਰਤੀ ਖਾਤਾ ਸੀਨ ਕਰ ਦਿੱਤਾ 21 ਫਰਵਰੀ ਦਸੋ ਲੋਕ ਰਾਜੇ ਮਗਰ ਕੀ ਅਜਾਇਬ ਕਹਿੰਦਾ ਕਿ ਜੇ ਉਹ ਕਿਸਾਨ ਜਿਹੜਾ ਮਿਹਨਤ ਕਰਨਾ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਗੋਲੀਆਂ ਮਾਰ ਕੇ ਮਗਰ ਅਪੁਆਇੰਟ ਤੁਸੀਂ ਗੋਲ ਦੇ ਦਸ ਤੱਕ ਜਨਤੀ ਬੇਚੀ ਕਿ ਉਹ ਗੋਲੀਆਂ ਕੀ ਆਉਗਾ ਸਮਝੇ ਤੁਹਾਡੀ ਸਰਕਾਰ ਮਾਰੂਗੀ ਕਹਾਵਾਂ ਨੂੰ ਤੇ ਜਾਂ ਉਹਨਾਂ ਦੀ ਹਫਾਇਤ ਕਰੂ ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਬੰਨੀ ਸੀ ਤੋਂ ਹਿਜਾ ਦੇ 21 ਦੇ ਵਿੱਚ ਜਦੋਂ ਆਪਾਂ ਉੱਠੇ ਆ ਦਿੱਲੀ ਦੇ ਤੋਂ ਮੋਦੀ ਜੀ ਨੇ ਮਨਨ ਖੇਤੀ ਵਾਲੀ ਮੰਤਰੀ ਘਰੋਂ ਨੇ ਦਿੱਤੀ ਤੋਂ ਦਿੱਤੀ ਹੋਈ ਆ ਸ਼ੇਰ ਵਾਲੀ ਚਿੱਠੀ ਕਿ ਇਹ ਧਰਤੀਆਂ ਜਿਹੜੀਆਂ ਆਪਾਂ ਮੰਗਾ ਜਿਹੜੀਆਂ ਇਹ ਜਰੂਰ ਲਾ ਚੁੱਕਰਾਂਗੇ ਪਰ ਅਜੇ ਤੱਕ ਉਹ ਗ੍ਰੀਨ ਕ੍ਰੈਡਿਟ ਉਹ ਹੋਣੀ ਰਹਿ ਗਿਆ ਉਲਟਾ ਇਹ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾਰੀ ਹੋਣੀ ਆ ਉਹਨਾਂ ਨੂੰ ਭਾਅ ਨਹੀਂ ਮਿਲਨੇ ਮੰਡੀ ਦਾ ਜਿਹੜਾ ਸਿਸਟਮ ਹੈ ਉਹਦੇ ਨਾਲ ਕਿੰਨਾ ਉਹ ਜਗਾਰ ਜਿਹੜਾ ਉਹ ਖਤਮ ਹੋਣਾ ਹੈ ਇਹ ਸਾਡੇ ਬਾਕੀ ਦੇ ਸਵਾਲ ਜਿਹੜੇ ਆਗਲੇ ਕਰਦੇ ਪਹਿਲੇ ਪਿੱਛੇ ਕਰਦੇ ਤੁਸੀਂ ਆਪਣੇ ਦੇ ਕਾਗਜ਼ ਹੋ ਗਏ ਤਾਂ ਨਿਯਤ ਪਾਉਂ ਆਹੀ ਕਰਦੇ ਨਾ ਤੁਹਾਡਾ ਕੰਮ ਇਹ ਗੱਲ ਹੈ ਇਹ ਪੰਜਾਬ ਸਰਕਾਰ ਨੇ ਕਰਨਾ ਹੈ ਬਾਕੀ ਦੇ ਕਿਸਾਨ ਪਰਿਵਾਰਾਂ ਦੇ ਨਾਲ ਲੈ ਜੋ ਮਜ਼ਬੂਤ ਕਰਵਾ ਕਰਕੇ ਚੱਲਣਾ ਹੈ ਬਿਆਹ ਕੇ ਹੱਲ ਕਰਨਿਆਂ ਦਾ ਕਰਕੇ ਜਿਹੜੀ ਲੋੜ ਹੈ گرمی بھی چناب ہونا ہونا ابھی بھی کسان کھڑے ہو رہے ہیں اس لیے تھوڑا بےنتی ہے اپنا نہ بتائیے اپنا بھائی چارہ صاحب ہوئے ابھی تھوڑے آئی ایسی گل ਏ ਨਾ ਇਹ ਨਾ ਮੋਟਾ ਕਰਕੇ ਛੜੀ ਤੇ ਹੋਰ ਭੱਜ ਰਹੀ ਤੇ ਹੀ ਮਿਹ ਭਾਜੀ ਇੱਕ ਮਿੰਟ ਅਸੀਂ ਜਵਾਨ ਆ ਜੀ ਸਾਡੇ ਸਾਡੇ ਇਹ ਹੋਰ ਮਿਲਾਂਗੇ ਇਕੱਠੇ ਦੇ ਜਵਾਨ ਜੀ ਇੱਕ ਮਿੰਟ ਇੱਕ ਪਾਈ ਸੌ ਕਸਾ ਸੁਣਾ ਇੱਕ ਮਿੰਟ ਪਾਓ ਉਹ ਦਰਾਉ ਭੱਜ ਕੇ ਦਾ ਪਤਾ ਉਹ ਪਰ ਕਿਸਾਨ ਆ ਆਹਦਾ ਫੋਲੋ ਆਪਾਂ ਹੁਣ ਵੀ ਬਾਰੇ ਹੋਈ ਗਿਆ ਤੁਹਾਡੇ ਮਸਲੇ ਬੀਜੇਪੀ ਇਹਦਾ ਹੱਲ ਕਰਦਾ ਕਿ ਹੋਰ ਨਾਲ ਨਹੀਂ ਕਰਦਾ ਬਾਕੀ ਪਾਰਟੀਆਂ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੋਰ ਆਹੀ ਕਿਸਾਨਾਂ ਆ ਕਿਸਾਨਾਂ ਦੇ ਨਾਲ ਆਪਾਂ ਹਮੇਸ਼ਾ ਨਾਲ ਮੈਂ ਵੀ ਕਿਸਾਨ ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਦਾ ਹੱਲ ਕਰਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨਿਆ ਦੇਖੋ ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ ਚੋਣਾਂ ਦੇ ਵਾਅਦੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ ਠੀਕ ਆਜੋ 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 ਪ੍ਰੈਸ ਜੀ ਆ ਗੁਰਦਸ ਸਿੰਘ ਕਮਾਂਡਰ ਹੋਇਆ ਕੀ ਅੱਜ ਹੋਇਆ ਕੀ ਆਪਾਂ ਐਸਕੀਮ ਦੀ ਕਾਲ ਹੈ ਜੋ ਐਸਕੀਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ ਜਿਹੜੇ ਉਹਨਾਂ ਸਵਾਲ ਗਿਆਨ ਸੰ ਇਸ਼ੂ ਕੀਤੇ ਆ ਉਹ ਪੁੱਛਣ ਲਈ ਅਸੀਂ ਆਏ ਆ ਅੱਜ ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ ਤੁਸੀਂ ਬਿਜਲੀ ਕਰ ਲਾ ਕੇ ਬੈਠ ਜਾਓ ਅਸੀਂ ਬਿਜਲੀ ਕਰ ਲਾ ਕੇ ਕੱਟ ਕੀਤਾ ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ ਉਹਨਾਂ ਕਹਿਤਾ ਕਿ ਨਹੀਂ ਇਹ ਸੰਭਵ ਨਹੀਂ ਹੈਗਾ ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਦਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ ਫਿਰ ਡਾਂਗ ਸੁੱਟੇ ਵੀ ਚੱਲੇ ਇੱਥੇ ਪਹੁੰਚ ਗਏ ਕਿਸਾਨ ਤਾਂ ਕਹਿੰਦੇ ਜਾਬਤ ਚ ਰਹਿ ਕੇ ਪ੍ਰਦਰਸ਼ਨ ਕਰਾਂਗੇ ਨਹੀਂ ਟੱਕਾ ਮੁਕੀ ਦੇਖੋ ਡਾਂਗਾ ਤੇ ਉਹਨਾਂ ਮਾਰੀਆਂ ਤੇ ਚੱਲ ਕੇ ਆਏ ਆ ਜਦੋਂ ਉਹਨਾਂ ਕਹਿਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤਾਂ ਇੱਥੇ ਤੱਕ ਆਉਣਾ ਸੀ ਨਾ ਡਾਂਗਾ ਤੇ ਉਹਨਾਂ ਮਾਰੀਆਂ ਤੁਸੀਂ ਇੱਥੇ ਵੇਖਿਆ ਇਹ ਮਾਹੌਲ ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਕੇ ਜਵਾਬ ਦੇ ਸਕਦੇ ਨਾ ਸਵਾਲ ਪੁਰਿਆ ਨਾ ਕੋਈ ਜਵਾਬ ਮਿਲਿਆ ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ ਸਾਨੂੰ ਕਿਉਂ ਰੋਕਿਆ ਤੁਸੀਂ ਅੱਗੇ ਕਿੱਲਾਂ ਕਿਉਂ ਗੱਡੀਆਂ ਉਹ ਤੇ ਕੀ ਜਵਾਬ ਦੇਣਗੇ ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿਲ ਘੱਡ ਦਿੰਨੇ ਆ लाठी ਚਾਰਜ ਕਰ ਦਿੰਨੇ ਆ ਇਹਨਾਂ ਤੇ ਤੇ ਫਿਰ ਤੇ ਇਹੀ ਵੀ ਜਵਾਬ ਨਹੀਂ ਨਾ ਦੇ ਸਕਦੇ ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਾਂਗੇ ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ ਪਰ ਇਹ ਕੀ ਜਵਾਬ ਦੇਣ ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਹੈ ਪੱਤਰਕਾਰਾਂ ਨਾਲ ਵੀ ਗੱਲ ਕੀਤੀ ਹੈ ਕਿ ਲਹੀਂ ਲਕੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ ਪੱਤਰਕਾਰਾਂ ਨੂੰ ਵੀ ਭਾਜਪਾ ਨੂੰ ਪੁਨਿਸ਼ ਕਰਨਾ ਚਾਹੀਦਾ ਵਾ ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਹੈ ਨਾ ਸ਼ਹੀਦ ਕੀਤਾ ਵਾ ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ ਜਨਾ ਬਚਨ ਸਿੰਘ ਹੈ ਜੀ ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂ ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਇਹ ਪਿੰਡਾਂ ਦੇ ਵਿੱਚ ਅਸੀਂ ਬੋਰਡ ਲਾਏ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹ ਦਿੱਲੀ ਨਹੀਂ ਵੜਨ ਦੇਣਦੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਸ਼ਹਿਰਾਂ ਦੇ ਵਿੱਚ ਕੇ ਫੋਰਸੇ ਨਹੀਂ ਲੈ ਕੇ ਜਾਣਗੇ ਪਿੰਡਾਂ ਦੇ ਕਿੱਥੋਂ ਫੋਰਸ ਲੈ ਆਉਣਗੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੂੱਚੇ ਤੌਰ ਤੇ ਕਰਾਂਗੇ ਪਾਜ ਪਾ ਦਾ ਜੋ ਉਸ ਨਿਕਟ ਮੋਰਚੇ ਦਾ ਫੈਸਲਾ ਆ ਤੇ ਇਹਨਾਂ ਨੂੰ ਲੋਕਾਂ ਨੂੰ ਇਹ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ ਆ ਇਹ ਨਗਰ ਚੱਲੋ ਜੀ ਪ੍ਰੋਗਰਾਮ ਅੰਦਰ ਵੇਖੋ ਜੀ ਸਾਡਾ ਇਹ ਕੋਈ ਟੀਚਾ ਨਹੀਂ ਹੈਗਾ ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ ਜੇ ਨਹੀਂ ਮੰਗਾ ਕਰਦੀ ਪੂਰੀ ਸਾਡਾ ਰੋਸ ਹੈ ਇਹ ਜਾਰੀ ਰਹੂਗਾ ਕਉਂਸ ਬਹੁਤ ਸਾਰੀਆਂ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ ਦੇ ਬੈਠੀ ਹੋਈ ਹੈ ਭਾਜਪਾ ਸਰਕਾਰ ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ ਲੋਕਾਂ ਦੀ ਜਿਹੜੀ ਪੂਰੀ ਨਹੀਂ ਕੀਤੀ ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ